ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਮੋਗਾ ਸ਼ਹਿਰ ਵਿੱਚ ਕੋਠੀ ਲੈ ਕੇ ਆਏ ਹਾਂ। ਏਰੀਆ ਹੈਗਾ ਟੀਚਰ ਕਲੋਨੀ, ਭੋਨਾ ਚੌਂਕ ਦੇ ਨੇੜੇ ਟੀਚਰ ਕਲੋਨੀ ਹੈ, ਕੋਟਕਪੂਰਾ ਬਾਈਪਾਸ ਦੇ ਨੇੜੇ। 5 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਕੋਠੀ ਸੋਹਣੀ ਬਣੀ ਹੋਈ ਹੈ। 12 ਕੁ ਸਾਲ ਹੋ ਗਏ ਇਸ ਕੋਠੀ ਨੂੰ ਬਣਿਆ ਨੂੰ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਕੋਠੀ। ਸੋ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ। ਬਾਹਰਲੀ ਸਾਈਡ ਇੱਕ ਵਾਸ਼ਰੂਮ ਦਿੱਤਾ ਹੁੰਦਾ, ਜਿਵੇਂ ਆਮ ਹੀ ਆਪਾਂ ਅਕਸਰ ਹੀ ਕੋਠੀਆਂ ਦੇ ਵਿੱਚ ਦੇਖਦੇ ਹਾਂ। ਸੋ ਵੇਚਣ ਦਾ ਕਾਰਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਚਿਆਂ ਨੇ ਬਾਹਰ ਜਾਣਾ, ਇਸ ਕਰਕੇ ਇਹ ਕੋਠੀ ਜਿਹੜੇ ਆ ਵੀਰ ਵੇਚ ਰਹੇ ਆ। ਟੀਚਰ ਕਲੋਨੀ, ਭੋਨਾ ਚੌਂਕ ਦੇ ਨੇੜੇ, ਮੋਗਾ ਸ਼ਹਿਰ ਆ। 5 ਮਰਲਿਆਂ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਕੋਠੀ ਆਪਾਂ ਦੇਖਦੇ ਹਾਂ। ਸੋ ਕਿਚਨ ਜਿਹੜੀ ਆ ਬਹੁਤ ਹੀ ਸੋਹਣੀ ਜਿਹੜੀ ਆ ਤਿਆਰ ਕੀਤੀ ਹੋਈ ਹੈ। ਸਾਡੀਆਂ ਭੈਣਾਂ ਨੂੰ ਜਿਹੜੀ ਆ ਪਸੰਦ ਆਊਗੀ, ਜਿਨ੍ਹਾਂ ਵੀਰ ਭਰਾਵਾਂ ਨੇ ਇਸ ਏਰੀਏ ਵਿੱਚ ਕੋਠੀ ਲੈਣੀ ਹੈ। ਸੋ ਬਹੁਤ ਸੋਹਣੀ ਜਿਹੜੀ ਹੈ ਕਿਚਨ, ਕਬਰਡਸ ਜਿਹੜੇ ਆ ਤਿਆਰ ਕੀਤੇ ਗਏ ਆ। ਸੋਹਣੀ ਅਸੈਸਰੀ ਜਿਹੜੀ ਆ ਲੱਗੀ ਹੋਈ ਹੈ। 5 ਮਰਲਿਆਂ ਵਿੱਚ ਡਬਲ ਸਟੋਰੀ ਇਹ ਕੋਠੀ ਹੈ। ਸੋ ਜੇਕਰ ਗਰਾਊਂਡ ਫਲੋਰ ਦੀ ਆਪਾਂ ਗੱਲ ਕਰੀਏ ਤਾਂ ਇੱਕ ਰਸੋਈ ਬਣੀ ਹੋਈ ਹੈ, ਜੋ ਆਪਾਂ ਦੇਖੀ ਕਾਫੀ ਖੂਬਸੂਰਤ ਹੈ। ਇਸ ਵੇਲੇ ਆਪਾਂ ਬੈੱਡਰੂਮ ਦੇ ਵਿੱਚ ਆ ਔਰ ਨਾਲ ਸਟੋਰ ਦਿੱਤਾ ਹੋਇਆ। ਦੋ ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ, ਇੱਕ ਪੋਰਚ ਆ, ਕਾਫੀ ਵਧੀਆ ਖੁੱਲ੍ਹਾ ਡੁੱਲਾ ਹੈਗਾ। ਸੋ ਕੰਮ ਜਿਹੜਾ ਇਸ ਕੋਠੀ ਦਾ ਸੋਹਣਾ ਹੋਇਆ ਵੀ ਆ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ ਤੇ ਦੋ ਹੀ ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਆ, ਉਹ ਵੀ ਆਪਾਂ ਦੇਖਾਂਗੇ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। 35 ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜੇਕਰ ਇਹਦੇ ਆਪਾਂ ਕੋਠੀ ਦੇ ਫਰੰਟ ਦੀ ਗੱਲ ਕਰੀਏ ਤਾਂ 28 ਫੁੱਟ ਜਿਹੜਾ ਆ ਇਸ ਕੋਠੀ ਦਾ ਫਰੰਟ ਹੈਗਾ। ਸੋ ਇਹ ਹੈਗਾ ਜੀ ਦੂਸਰਾ ਬੈੱਡਰੂਮ। ਸੋ ਨਾਲ ਅਟੈਚ ਜਿਹੜਾ ਵਾਸ਼ਰੂਮ ਆ, ਬੈੱਡਰੂਮ ਦੇ ਨਾਲ ਵੀ ਵਾਸ਼ਰੂਮ ਜਿਹੜਾ ਅਟੈਚ ਦਿੱਤਾ ਹੋਇਆ ਔਰ ਡਰਾਇੰਗ ਰੂਮ ਦੇ ਨਾਲ ਵੀ ਜਿਹੜਾ ਵਾਸ਼ਰੂਮ ਆ ਅਟੈਚ ਆ। ਹੁਣ ਆਪਾਂ ਚੱਲਦੇ ਹਾਂ ਡਰਾਇੰਗ ਰੂਮ ਦੇ ਵਿੱਚ। ਸੋ ਰੇਟ ਡਿਮਾਂਡ ਇਹਦੀ 35 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਵਾਸ਼ਰੂਮ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, 5 ਮਰਲਿਆਂ ਦੇ ਵਿੱਚ ਡਬਲ ਸਟੋਰੀ। ਮੋਗਾ ਸ਼ਹਿਰ ਆ, ਟੀਚਰ ਕਲੋਨੀ ਆ, ਭੋਨਾ ਚੌਂਕ ਦੇ ਨੇੜੇ ਆ, ਕੋਟਕਪੂਰਾ ਬਾਈਪਾਸ।
ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ ਤੋਂ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰਨੀ ਤਾਂ ਤੁਸੀਂ ਮਰਜ਼ੀ ਹੈ ਬਾਈ ਜੀ ਆਪਦੀ, ਪਰ ਜੇ ਕਰ ਲਓ ਤਾਂ ਬਾਹਲੀ ਵਧੀਆ ਗੱਲ ਆ। ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ BaBa property ਤੁਹਾਡੇ ਵਾਸਤੇ ਘਰ, ਮਕਾਨ, ਕੋਠੀਆਂ ਦੀ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਇਸ ਵੇਲੇ ਆਪਾਂ ਹੈਗੇ ਹਾਂ ਫਸਟ ਫਲੋਰ ਤੇ, ਤੇ ਪਹਿਲਾ ਜਿਹੜਾ ਕਮਰਾ ਆਪਾਂ ਦੇਖਿਆ, ਬੈੱਡਰੂਮ ਜਿਹੜਾ ਆਪਾਂ ਦੇਖਿਆ, ਤੇ ਆਜੋ ਫਿਰ ਦੇਖਦੇ ਹਾਂ ਦੂਸਰਾ ਬੈੱਡਰੂਮ ਵੀ। ਸਾਹਮਣੇ ਜਿਹੜੀ ਹੈ ਰਸੋਈ ਦਿੱਤੀ ਹੋਈ ਹੈ ਜੋ ਅਨਕੰਪਲੀਟ ਹੈ, ਔਰ ਇਹ ਦੂਸਰਾ ਬੈੱਡਰੂਮ ਆ, ਨਾਲ ਅਟੈਚ ਵਾਸ਼ਰੂਮ ਆ, ਨਾਲ ਜਿਹੜਾ ਸਟੋਰ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਰਸੋਈ ਜਿਹੜੀ ਆ ਉੱਪਰਲੇ ਪਾਸੇ ਤਿਆਰ ਨਹੀਂ ਗੀ ਹਜੇ। ਸੋ ਦੋ ਬੈੱਡਰੂਮ ਹੋ ਗਏ, ਪੂਜਾ ਰੂਮ ਹੋ ਗਿਆ, ਨਾਲ ਅਟੈਚ ਵਾਸ਼ਰੂਮ ਆ, ਅੱਗੇ ਲੋਬੀ ਜਿਹੜੀ ਆ ਦਿੱਤੀ ਹੋਈ ਆ, ਤੇ ਬਾਹਰਲੀ ਸਾਈਡ ਤੋਂ ਜਿਹੜਾ ਐਲੀਵੇਸ਼ਨ ਵੀ ਸੋਹਣਾ, ਅੱਗੇ ਥੋੜ੍ਹਾ ਜਿਹਾ ਵਿਹੜਾ ਵੀ ਦਿੱਤਾ ਹੋਇਆ। ਸੋ ਕਾਫੀ ਵਧੀਆ ਜਿਹੜੀ ਕੋਠੀ ਹੈ। ਜੇਕਰ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰ ਸਕਦੇ ਹੋ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਇਹ ਆ ਆਸੇ-ਪਾਸੇ ਦੀ ਸੋਹਣੀ ਰਿਹਾਇਸ਼ ਆ, ਸੋਹਣੀਆਂ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਸੋ ਜਾਂਦੇ ਜਾਂਦੇ ਇੱਕ ਕੰਮ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਤੁਹਾਡੇ ਸਪੋਰਟ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।